KHABAR AASPAAS ਦੇਖ ਰਹੇ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇਸ ਸਮੇਂ ਪਿੰਡ ਭੱਪਲ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਦੱਸ ਦਈਏ ਕਿ ਅੱਠਵਾਂ ਕਬੱਡੀ ਕੱਪ ਜਿਹੜਾ ਕਰਵਾਇਆ ਜਾ ਰਿਹਾ ਹੈ, ਜਿੱਥੋਂ ਪੰਜਾਬ ਹਰਿਆਣਾ ਦੀਆਂ ਜਿਹੜੀਆਂ ਨੇ ਟੀਮਾਂ, ਕਬੱਡੀ ਦੇ ਵੀ ਜਿਹੜੇ ਖਿਡਾਰੀ ਨੇ ਉਹ ਇੱਥੇ ਪਹੁੰਚ ਰਹੇ ਨੇ। ਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਜਿਹੜੇ ਨੇ ਜੇਕਰ ਰਾਜਨੀਤਿਕ ਪਾਰਟੀਆਂ ਦੇ ਆਗੂ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ ਤੇ ਜਿਹੜੇ ਨੇ ਐਮਪੀ ਜਿਹੜੇ ਨੇ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਪਿਤਾ ਬਾਪੂ ਤਰਸੇਮ ਸਿੰਘ ਵੀ ਇੱਥੇ ਪਹੁੰਚ ਰਹੇ ਨੇ ਤੇ ਹੋਰ ਵੱਡੇ ਜਿਹੜੇ ਨੇ ਲੀਡਰਸ਼ਿਪ ਨੇ ਉਹ ਵੀ ਇੱਥੇ ਪਹੁੰਚ ਰਹੀ ਹੈ ਕਬੱਡੀ ਕੱਪ ਦੇ ਵਿੱਚ। ਤੇ ਕਬੱਡੀ ਕੱਪ ਦੀਆਂ ਜਿਹੜੀਆਂ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ, ਜਿੱਥੇ ਅੱਜ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਜਿਹੜੇ ਨੇ ਇਨਾਮ ਰੱਖੇ ਗਏ ਨੇ। ਦੂਰੋਂ ਦੁਰਾਡੇ ਜਿਹੜੇ ਨੇ ਲੋਕ ਜਿਹੜੇ ਇੱਥੇ ਪਹੁੰਚ ਰਹੇ ਨੇ। ਪਹਿਲਾਂ ਕਬੱਡੀ ਕੱਪ ਜਿਹੜੇ ਹੁੰਦੇ ਸੀ ਕਾਫੀ, ਜੇਕਰ ਗੱਲ ਕੀਤੀ ਜਾਵੇ ਤਾਂ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਕਬੱਡੀ ਕੱਪ, ਖੇਡ ਕੱਪ ਜਾਂ ਫਿਰ ਜੇਕਰ ਗੱਲ ਕੀਤੀ ਜਾਵੇ ਤਾਂ ਮੇਲੇ ਬਹੁਤ ਹੁੰਦੇ ਸੀ, ਪਰ ਉਹ ਮੇਲੇ ਕਿਤੇ ਨਾ ਕਿਤੇ ਅਲੋਪ ਹੁੰਦੇ ਹੋਏ ਨਜ਼ਰ ਆਉਂਦੇ ਨੇ। ਤੇ ਹੁਣ ਜੇਕਰ ਗੱਲ ਕਰੀਏ ਤਾਂ ਹੁਣ ਜਿਹੜੇ ਨੇ ਨੌਜਵਾਨ ਪੀੜ੍ਹੀ ਹੈ, ਐਨਆਰਆਈ ਦੇ ਸਹਿਯੋਗ ਦੇ ਨਾਲ ਜੋ ਕਬੱਡੀ ਕੱਪ ਮੁੜ ਤੋਂ ਪੰਜਾਬ ਦੇ ਵਿੱਚ ਜਿਹੜੇ ਨੇ ਸ਼ੁਰੂ ਹੋ ਚੁੱਕੇ ਨੇ। ਤੇ ਉਸੇ ਦੌਰਾਨ ਜਿਹੜਾ ਹੈਗਾ ਪਿੰਡ ਭੱਪਲ ਦੇ ਵਿੱਚ ਵੀ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਬੱਡੀ ਕੱਪ ਦੇ ਵਿੱਚ ਜਿਹੜੇ ਕਬੱਡੀ ਨੂੰ ਪਿਆਰ ਕਰਨ ਵਾਲੇ ਨੇ, ਮਾਂ ਖੇਡ ਕਬੱਡੀ ਨੂੰ ਪਿਆਰ ਕਰਨ ਵਾਲੇ ਨੇ, ਉਹ ਇੱਥੇ ਪਹੁੰਚ ਰਹੇ ਨੇ। ਉਹ ਪ੍ਰੋਗਰਾਮ ਦੇ ਵਿੱਚ ਜਿਹੜਾ ਕਬੱਡੀ ਕੱਪ ਦਾ ਆਨੰਦ ਮਾਣ ਰਹੇ ਨੇ। ਨਾਲ ਹੀ ਤੁਹਾਡੀ ਗੱਲਬਾਤ ਕਰਾਵਾਂਗੇ ਜਿਹੜੇ ਕਬੱਡੀ ਜਿਹੜੇ ਨੇ ਕਰਵਾ ਰਹੇ ਨੇ, ਉਹਨਾਂ ਕਬੱਡੀ ਕੱਪ ਕਰਾ ਰਹੇ ਨੇ ਉਹਨਾਂ ਦੇ ਨਾਲ, ਤੇ ਵਿਸ਼ੇਸ਼ ਜਿਹੜੇ ਨੇ ਤੁਹਾਨੂੰ ਇੱਥੇ ਦੀਆਂ ਤਸਵੀਰਾਂ ਝਲਕੀਆਂ ਦਿਖਾਉਂਦੇ ਆ ਜੋ ਕਬੱਡੀ ਕੱਪ ਦੀਆਂ ਚੱਲ ਰਹੀਆਂ ਨੇ। ਕੈਮਰਾ ਪਰਸਨ ਅਨਮੋਲ ਦੇ ਨਾਲ ਗੁਰਪ੍ਰੀਤ ਮਾਨ, KHABAR AASPAAS, Rajpura.
ਟੀਮਾਂ ਨੇ ਤੇ ਕੱਢ ਦਿੱਤੀਆਂ ਜਾਣਗੀਆਂ, ਇਹ ਟੀਮਾਂ ਨੋਟ ਕਰ ਲੈਣ। ਓਬਾਵਾਲ ਤੇ ਭਾਗੋ ਮਾਜਰਾ, ਸਲਾਣਾ ਤੇ ਬਾਬਾ ਹਨੂਮਾਨ ਕਲੱਬ ਵਜਹੇੜੀ, ਕੋਕਤ ਹਰਿਆਣਾ ਤੇ ਸੇਖੂਵਾਸ, ਬੁਰਜ ਲੇਟਾ ਤੇ ਜੀਰਕਪੁਰ, ਇਹ ਸਾਰੀਆਂ ਟੀਮਾਂ ਰੈਡੀ ਨੇ। ਲਓ ਸਾਹਮਣੇ ਘੱਗੇ ਵਾਲਿਆ।
ਮਾਰਦਾ ਹੋਇਆ ਝਟਕੇ, ਮੁੰਡਾ ਕਰ ਗਿਆ ਕਮਾਲ। ਹੱਥ ਪੱਕੇ ਗੱਭਰੂ ਦੇ ਮੇਰੇ ਮਿੱਤਰੋ, ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰਦਾ ਹੋਇਆ। ਬੇਅੰਤ ਕਰਦਾ ਹੈ ਟਰਾਈ, ਲੱਗਿਆ ਹੈ ਜ਼ੋਰ। ਆਓ ਵੇਖਣਾ ਇਧਰਲੇ ਪਾਸੇ।
ਇਹ ਗਿਆਨੀ ਆ ਕਹਿੰਦੇ ਮੇਰੇ ਕੋਲ, ਗਿਆਨੀ ਆ ਦੇ ਕੇਸ ਹੋਇਆ ਕਰਦੇ ਪਹਿਲਾਂ।
ਹਾਂ, ਇਹ ਗਿਆਨੀ ਹੈ।
ਇਹਨੇ ਕੇਸ ਕਟਾਤੇ।
ਤੇ ਦੇ ਨਜ਼ਦੀਕ ਨੇ, ਗੱਲ ਕਿੱਧਰ ਵੀ ਜਾ ਸਕਦੀ ਹੈ। ਇੰਤਜ਼ਾਰ ਹੈ ਮੇਰੇ ਮਿੱਤਰੋ। ਆ ਲੱਗਿਆ ਜ਼ੋਰ, ਜੇਕਰ
ਜੇ ਜੱਫਾ ਲੱਗੇ
ਤਾੜੀ ਜ਼ੋਰਦਾਰ ਮਾਰ ਦਿਓ। ਵਾਹ, ਮੁੰਡੇ ਨੇ ਕਮਾਲ ਦਾ ਜੱਫਾ।
ਨੇ ਕੱਢ ਦਿੱਤੀ ਵੀਰੇ, ਹੁਣ ਨਾ ਆਵੇ। ਇਹ ਮੈਚ ਤੋਂ ਦੋ ਮੈਚ ਪਹਿਲਾਂ ਜਿਹੜਾ ਮੈਚ ਸੀਗਾ ਉਹਨਾਂ ਦਾ, ਕਦੋਂ ਦੇ ਆਵਾਜ਼ਾਂ ਮਾਰੀ ਜਾਂਦੇ ਆ ਨੰਗਲ ਸੁਨਾਮ ਦੀ ਟੀਮ ਨੂੰ, ਉਹ ਟੀਮ ਜਿਹੜੀ ਕੱਢ ਦਿੱਤੀ ਗਈ ਹੈ। ਤੇ ਜਿਸ ਨੇ ਵੀਰੇ ਨੋਟ ਕਰਿਓ ਆਪਣਾ ਸਕਰੀਨ ਟੀਮਾਂ ਨੇ ਤੇ ਕੱਢ ਦਿੱਤੀਆਂ ਜਾਣਗੀਆਂ, ਇਹ ਟੀਮਾਂ ਨੋਟ ਕਰ ਲੈਣ। ਓਬਾਵਾਲ ਤੇ ਭਾਗੋ ਮਾਜਰਾ, ਸਲਾਣਾ ਤੇ ਬਾਬਾ ਹਨੂਮਾਨ ਕਲੱਬ ਵਜਹੇੜੀ, ਕੋਕਤ ਹਰਿਆਣਾ ਤੇ ਸੇਖੂਵਾਸ, ਬੁਰਜ ਲੇਟਾ ਤੇ ਜੀਰਕਪੁਰ, ਇਹ ਸਾਰੀਆਂ ਟੀਮਾਂ ਰੈਡੀ ਨੇ। ਲਓ ਸਾਹਮਣੇ ਘੱਗੇ ਵਾਲਿਆ।
ਤੇ ਸਾਗਰ ਪੰਜੋਲੀ।
ਸਾਡੇ ਭਰਾ ਤਰਨ ਕੰਬੋਜ ਤੇ ਸਾਗਰ ਪੰਜੋਲੀ, ਸਾਡੇ ਭਰਾ ਜਿਹੜੇ ਸਾਡੇ
ਇਹ ਅੱਜ ਦਾ ਕਬੱਡੀ ਕੱਪ ਪਿੰਡ ਭੱਪਲ ਗੁੱਗਾ ਮਾੜੀ ਵੱਲੋਂ ਕਰਾਇਆ ਜਾ ਰਿਹਾ ਹੈ, ਜਿਸ ਵਿੱਚ ਆਲ ਓਪਨ ਦੀਆਂ 75 ਦੀਆਂ ਪਿੰਡ ਭੱਪਲ ਵਿੱਚ ਟੀਮਾਂ ਪਹੁੰਚੀਆਂ ਹੋਈਆਂ ਨੇ, ਜੋ ਕਿ ਸਾਰੀ ਕਲੱਬ ਦੇ ਮੈਂਬਰਾਂ ਵੱਲੋਂ ਬਹੁਤ ਵੱਡਾ ਸਹਿਯੋਗ ਦਿੱਤਾ ਗਿਆ ਹੈ।
ਤੇ ਕਿੰਨੀਆਂ ਕੁ ਜਿਹੜੀਆਂ ਨੇ ਟੀਮਾਂ ਇੱਥੇ ਪਹੁੰਚੀਆਂ ਨੇ?
ਅੱਜ ਓਪਨ ਦੀਆਂ ਇੱਥੇ 55 ਟੀਮਾਂ ਪੰਜਾਬ ਹਰਿਆਣਾ ਤੋਂ ਖੇਡ ਰਹੀਆਂ ਹਨ ਤੇ 75 ਦੀਆਂ ਘੱਟੋ ਘੱਟ 30-32 ਟੀਮਾਂ 75 ਦੀਆਂ ਖੇਡੀਆਂ ਨੇ ਪੰਜਾਬ ਹਰਿਆਣੇ ਤੋਂ। ਵਧੀਆ ਟੂਰਨਾਮੈਂਟ ਹੈ।
ਤੇ ਕਿੰਨੇ ਜਿਹੜਾ ਫਸਟ ਇਨਾਮ ਕਿੰਨਾ ਰੱਖਿਆ ਗਿਆ ਜੀ?
ਫਸਟ ਇਨਾਮ 31,000, ਦੂਜਾ ਇਨਾਮ 21,000, ਬੈਸਟਾਂ ਨੂੰ 51-5100 ਤੇ ਕੁੜੀਆਂ ਦੇ ਮੈਚ ਵੀ ਕਰਾਏ ਜਾਣਗੇ। ਪੁਰਾਣੇ ਮੇਲੇ ਸੀਗੇ, ਲੋਕਾਂ ਨੇ ਬੰਦ ਕਰਤੇ ਸੀਗੇ ਤੇ ਆਪਾਂ ਉਹੀ ਰੀਤ ਰਿਵਾਜ ਮਤਲਬ ਚਲਾਈ ਰੱਖਿਆ। ਵਧੀਆ ਪਲੇਅਰਾਂ ਨੂੰ ਨਸ਼ੇ ਤੋਂ ਵਧੀਆ, ਇਸ ਨਸ਼ਿਆਂ ਤੋਂ ਬਚੇ ਰਹਿੰਦੇ ਆ ਬੱਚੇ। ਵਧੀਆ, ਚਲੋ ਹੋਣੇ ਚਾਹੀਦੇ ਹਨ ਖੇਡ ਮੇਲੇ ਪੰਜਾਬ 'ਚ, ਅਸੀਂ ਤਾਂ ਇਹੀ ਕਹਿੰਦੇ ਹਾਂ।
ਕਬੱਡੀ ਕੱਪ ਵਿੱਚ ਪਹੁੰਚ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਦਾ ਹੌਸਲਾ ਵਧਾਉਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਬੜਾ ਰੌਲਾ ਪਾਇਆ ਜਾ ਰਿਹਾ ਹੈ, ਨਸ਼ਿਆਂ ਦਾ ਛੇਵਾਂ ਦਰਿਆ, ਸਰਕਾਰਾਂ ਦੀ ਨਲਾਇਕੀ ਕਰਕੇ, ਤੇ ਜਿਹੜੇ ਬੱਚੇ ਖੇਡਾਂ ਦੇ ਵੱਲ ਲੱਗੇ ਹੋਏ ਨੇ ਉਹਨਾਂ ਦਾ ਹੌਸਲਾ ਵਧਾਉਣ ਲਈ, ਤਾਂ ਕਿ ਉਹ ਆ ਕੇ ਬਹੁਤ ਹੀ ਜਿਹੜੇ ਨੇ ਅੱਛੇ ਨਾਗਰਿਕ ਸਾਬਤ ਹੋਣ ਤੇ ਦੇਸ਼ ਤੇ ਕੌਮ ਤੇ ਸਮਾਜ ਦੀ ਸੇਵਾ ਕਰ ਸਕਣ, ਆਪਣੀਆਂ ਸਿਹਤਾਂ ਜਿਹੜੀਆਂ ਨੇ ਸੰਭਾਲ ਕੇ ਰੱਖਣ। ਪੰਜਾਬ ਦਾ ਨਾਮ ਕੋਈ ਬਦਨਾਮ ਨਹੀਂ ਕਰ ਸਕਦਾ। ਕਬੱਡੀ ਸਾਡੀ ਮਾਂ ਖੇਡ ਹੈ ਔਰ ਹਿੱਕ ਦੇ ਜ਼ੋਰ ਨਾਲ ਖੇਡੀ ਜਾਂਦੀ ਹੈ ਤੇ ਇਹ ਇਕੱਲਾ ਪੰਜਾਬ ਤੱਕ ਹੀ ਸੀਮਤ ਨਹੀਂ। ਪੰਜਾਬੀ ਜਿੱਥੇ ਵੀ ਗਏ ਹੈ ਉਹ ਨਾਲ ਆਪਣੇ ਕਲਚਰ, ਨਾਲ ਆਪਣੀ ਮਾਂ ਖੇਡ, ਨਾਲ ਆਪਣੇ ਗੁਰੂ, ਨਾਲ ਗੁਰੂ ਦੇ ਸਿਧਾਂਤ ਲੈ ਕੇ ਗਏ ਹੈ ਔਰ ਵਰਲਡ ਫੇਮਸ ਜਿਹੜਾ ਹੈ ਇਹ ਜਿਹੜੀ ਕਬੱਡੀ ਹੈ ਇਕੱਲੇ ਪੰਜਾਬ ਤੱਕ ਨਹੀਂ, ਸੰਸਾਰ ਵਿੱਚ ਪਹੁੰਚੀ ਹੋਈ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਕਹਾਂਗੀ ਕਿ ਤੁਸੀਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਛੇਵੇਂ ਪਾਤਸ਼ਾਹ ਦੇ ਸਿਧਾਂਤ ਭਗਤੀ ਤੇ ਸ਼ਕਤੀ ਤੇ ਕੰਮ ਕਰੋ, ਖੇਡੋ, ਨਸ਼ੇ ਛੱਡੋ, ਸਿਹਤਾਂ ਸੰਭਾਲੋ, ਆਪਣੀਆਂ ਨਸਲਾਂ ਤੇ ਫਸਲਾਂ ਸੰਭਾਲੋ, ਆਪਣੀ ਨੌਜਵਾਨੀ ਸੰਭਾਲੋ, ਕਿਸਾਨੀ ਸੰਭਾਲੋ, ਆਪਣਾ ਪੰਜਾਬ ਸੰਭਾਲੋ। ਅਕਾਲੀ ਦਲ ਵਾਰਸ ਪੰਜਾਬ ਦੀ ਸਪੋਰਟ ਕਰਕੇ ਸਰਕਾਰੀ ਖਾਲਸਾ ਆ ਰਹੀ ਹੈ ਅਕਾਲੀ ਦਲ ਵਾਰਸ ਪੰਜਾਬ ਦੇ, ਤੇ ਨੌਜਵਾਨ ਸਾਡੇ ਜਿਹੜੇ ਉਹਦਾ ਸਭ ਤੋਂ ਵੱਡੀ ਸਪੋਰਟ ਨੇ, ਥੰਮ ਨੇ, ਤੇ ਤੁਸੀਂ ਪੰਜਾਬ ਦੇ ਅਸਲੀ ਵਾਰਸ ਬਣ ਜਾਓ ਮੇਰੇ ਬੱਚਿਓ, ਪੰਜਾਬ ਦੇ ਅਸਲੀ ਵਾਰਸ ਨੌਜਵਾਨ ਸਾਰੇ ਪੰਜਾਬ ਦੇ ਪਾਰਟੀ ਪੋਲਿਟਿਕਸ ਤੋਂ ਉੱਪਰ ਉੱਠ ਕੇ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਉਹ ਪੰਜਾਬ ਨੂੰ ਸੰਭਾਲਣ, ਜਿਹੜਾ ਬਦਨਾਮ ਕੀਤਾ ਜਾ ਰਿਹਾ ਉਹਨੂੰ ਝੂਠ ਕਰ ਦੇਣ। ਨਸ਼ਾ ਇੱਕ ਹੈ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਉਹ ਗੁਰੂ ਮਹਾਰਾਜ ਨੇ ਸਾਨੂੰ ਦਿੱਤਾ ਹੋਇਆ ਜਿਹੜਾ ਕਦੇ ਲਹਿਣਾ ਨਹੀਂ। ਜਦੋਂ ਕਦੇ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਨਸ਼ੇ ਕਰ ਰਿਹਾ, ਉਹ ਕਰ ਰਿਹਾ, ਉਹ ਇਹ ਨਸ਼ਾ ਕਰ ਰਿਹਾ, ਬਾਣੀ ਦਾ ਨਸ਼ਾ ਕਰ ਰਿਹਾ ਔਰ ਇਹ ਕਰਦੇ ਰਹਾਂਗੇ ਅਸੀਂ ਜਦੋਂ ਤੱਕ ਸਾਡੇ ਦਮ ਹੈ, ਅਸੀਂ ਇਹ ਨਸ਼ਾ ਬਾਣੀ ਦਾ ਕਰਦੇ ਰਹਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਕਬੱਡੀ ਆ, ਇਹ ਵੈਸੇ ਮਾਝੇ ਦੇ ਵਿੱਚੋਂ 19ਵੀਂ ਸਦੀ ਦੇ ਵਿੱਚ ਸਟਾਰਟ ਹੋਈ ਆ। ਉਦੋਂ ਇਹਨੂੰ ਕੌਡੀ ਕਿਹਾ ਜਾਂਦਾ ਸੀ, ਕੌਡੀ ਪੈਸੇ ਨੂੰ ਕਿਹਾ ਜਾਂਦਾ ਸੀ। ਤੇ 84 ਦੇ ਵਿੱਚ ਟਾਈਮ ਦੇ ਵਿੱਚ ਪਿੰਡ ਪਿੰਡ ਦੇ ਵਿੱਚ ਟੀਮਾਂ ਹੁੰਦੀਆਂ ਸੀ, ਬਹੁਤ ਜ਼ਿਆਦਾ ਜਿਹੜੇ ਆ ਮਤਲਬ ਗੇਮਾਂ ਹੁੰਦੀਆਂ ਸੀ ਕਬੱਡੀ ਦੀਆਂ, ਪਰ ਹੁਣ ਘਟ ਗਈਆਂ ਵਾ। ਹੁਣ ਪਿੰਡਾਂ ਦੀਆਂ ਨਹੀਂ ਰਹੀਆਂ, ਹੁਣ ਕਲੱਬਾਂ ਦੇ ਬਣ ਗਈਆਂ। ਤੇ ਇਹ ਆ ਕਿ ਇੱਕ ਬਹੁਤ ਵਧੀਆ ਉਪਰਾਲਾ ਵਾ, ਜਿਹੜੇ ਖਾਸ ਕਰਕੇ NRI ਸਿੱਖ ਆ, ਉਹਨਾਂ ਦਾ ਜ਼ਿਆਦਾ ਉੱਦਮ ਹੈ ਇਹਦੇ ਵਿੱਚ। ਹੋਰ ਵੀ ਜਗ੍ਹਾ ਤੇ ਜਾਂਦੇ, ਬਹੁਤ ਜਗ੍ਹਾ ਤੇ ਹੋ ਰਿਹਾ ਮੈਚ ਅੱਜ ਕੱਲ੍ਹ। ਤੇ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਆ ਕਿ ਜਿਹੜਾ ਉਹ ਬਾਹਰ ਰਹਿ ਕੇ ਵੀ ਪੰਜਾਬ ਦਾ ਸੋਚ ਰਹੇ ਆ, ਕਿ ਕਿਉਂਕਿ ਸਾਡੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਵੀ ਖਡੂਰ ਸਾਹਿਬ ਦੇ ਵਿੱਚ ਮੱਲ ਅਖਾੜਾ ਖੋਲ੍ਹਿਆ ਸੀ, ਕਿਉਂਕਿ ਜਿਸ ਤਰ੍ਹਾਂ ਸਾਨੂੰ ਜਿਉਣ ਵਾਸਤੇ ਪ੍ਰਸ਼ਾਦੇ ਦੀ ਜ਼ਰੂਰਤ ਆ, ਇਸ ਤਰ੍ਹਾਂ ਆਪਣੀ ਸਿਹਤ ਨੂੰ ਚੰਗਾ ਬਣਾਉਣ ਵਾਸਤੇ ਗੇਮਾਂ ਦੀ ਵੀ ਜ਼ਰੂਰਤ ਆ। ਤੇ ਮਹਾਰਾਜ ਨੇ ਬਖਸ਼ਿਸ਼ ਕੀਤੀ ਆ, ਇਹ ਪੰਜਾਬ ਦੀ ਗੇਮ ਆ ਤੇ ਅੱਜ ਇਹ ਭਾਰਤ ਦੇ ਸਾਰੇ ਸੂਬਿਆਂ ਦੇ ਵਿੱਚ ਖੇਡੀ ਜਾਂਦੀ ਆ, ਇਰਾਨ, ਕੈਨੇਡਾ, ਅਮਰੀਕਾ ਦੇ ਵਿੱਚ ਖੇਡੀ ਜਾਂਦੀ ਆ। ਔਰ ਦੂਜੀ ਗੱਲ ਹੈ ਕਿ ਜਿਹੜਾ ਬੰਗਲਾਦੇਸ਼ ਆ, ਉਹਨਾਂ ਦੀ ਕੌਮੀ ਗੇਮ ਹੈ ਕਬੱਡੀ ਅੱਜ। ਤੇ ਇਸ ਕਰਕੇ ਅਸੀਂ ਕਹਿੰਦੇ ਵੀ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਵੀ ਜੁੜਨਾ ਚਾਹੀਦਾ ਗੇਮ ਦੇ ਨਾਲ। ਜੇ ਅਸੀਂ ਨਸ਼ਿਆਂ ਤੋਂ ਬਚਣਾ ਵਾ ਤੇ ਬਹੁਤ ਵੱਡਾ ਸਾਧਨ ਆ। ਤੇ ਬੱਚਿਆਂ ਨੂੰ ਫਿਰ ਇਨਾਮ ਵੀ ਛੋਟੇ ਛੋਟੇ ਦੇਣੇ ਚਾਹੀਦੇ ਆ ਵੀ ਆ ਬਚਪਨ ਤੋਂ ਉਹਨਾਂ ਦਾ ਪਿਆਰ ਬਣੇ ਗੇਮ ਦੇ ਨਾਲ, ਜਿਸ ਤਰ੍ਹਾਂ ਵੱਡੇ ਖੇਡ ਰਹੇ। ਬਸ ਇੰਨੀ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਅੱਜ ਦੇ ਜਿਹੜੇ ਕਬੱਡੀ ਕੱਪ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਤੋਂ ਪਹੁੰਚੇ ਹਾਂ ਇੱਥੇ। ਭਾਈ ਅੰਮ੍ਰਿਤਪਾਲ ਸਿੰਘ ਜੋ ਮੈਂਬਰ ਪਾਰਲੀਮੈਂਟ ਨੇ ਖਡੂਰ ਸਾਹਿਬ ਤੋਂ, ਉਹਨਾਂ ਦਾ ਕੌਮ ਨੂੰ ਸੰਦੇਸ਼ ਕੀ ਹੈ? ਨਸ਼ੇ ਛੱਡੋ, ਅੰਮ੍ਰਿਤਧਾਰੀ ਬਣੋ, ਅਨੰਦਪੁਰ ਸਾਹਿਬ ਦੇ ਵਾਸੀ ਬਣੋ। ਤੋ ਨਸ਼ੇ ਛੱਡਣ ਵਾਸਤੇ ਦਵਾਈਆਂ ਦੀ ਜ਼ਰੂਰਤ ਨਹੀਂ ਹੈ, ਨਸ਼ੇ ਛੱਡਣ ਵਾਸਤੇ ਗੁਰੂ ਦੇ ਲੜ ਲੱਗਣਾ ਹੈ। ਔਰ ਉਹਦੇ ਵਿੱਚੋਂ ਜਿਹੜਾ ਜਿਵੇਂ ਹੁਣੇ ਦੱਸਿਆ ਪ੍ਰਵਿੰਦਰ ਜੀ ਨੇ ਕਿ ਸਾਡੇ ਗੁਰੂਆਂ ਨੇ ਵੀ ਸਾਨੂੰ ਇਹ ਦੱਸਿਆ ਹੈ ਕਿ ਵੀ ਇਹ ਜਿਹੜੀ ਖੇਡ ਹੈਗੀ ਹੈ, ਇਹ ਇੱਕ ਇਕੱਲੀ ਖੇਡ ਨਹੀਂ ਹੈ, ਇਹ ਤੰਦਰੁਸਤੀ ਵਾਸਤੇ ਵੀ ਔਰ ਮਨ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ। ਔਰ ਜੋ ਵੀ ਇੱਥੋਂ ਦੀ ਕਮੇਟੀ ਹੈ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਔਰ ਜਿੰਨੇ ਆਪਣੇ ਨੌਜਵਾਨਾਂ ਨੂੰ ਜੇ ਆਪਾਂ ਇਸ ਪਾਸੇ ਲਾ ਦਿਆਂਗੇ ਤੇ ਨਸ਼ੇ ਤੋਂ ਤਾਂ ਆਟੋਮੈਟਿਕਲੀ ਦੂਰ ਹੋ ਜਾਵਾਂਗੇ। ਤੇ ਸਾਡੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਹੈ ਔਰ ਬੇਨਤੀ ਵੀ ਹੈ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਣਾ ਹੈ ਕਿ ਤੁਸੀਂ ਕਿਹੜੇ ਪਾਸੇ ਜਾਣਾ ਹੈ, ਇਹ ਕਿਹੜੀ ਪਾਰਟੀ ਨਾਲ ਜਾਣਾ, ਕਿਹੜੇ ਬੰਦਿਆਂ ਨਾਲ ਜਾਣਾ, ਕਿਹੜੀ ਕਿਹੜੀ ਕੌਮ ਦੇ ਨਾਲ ਜਾਣਾ, ਕਿਹਨੀ ਸੋਚ ਨਾਲ ਜਾਣਾ ਹੈਗਾ। ਇਸ ਕਰਕੇ ਸਾਡੀ ਇੱਥੇ ਬੇਨਤੀ ਹੈ ਕਿ ਇਹ ਬਹੁਤ ਵਧੀਆ ਉਪਰਾਲਾ ਕੋਈ ਪਾਰਟੀ ਨੇ ਕੀਤਾ ਹੈਗਾ ਔਰ ਇਹਦੇ ਨਾਲ ਅਸੀਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਹਾਂ।